ਉੱਘੇ ਅੰਬੇਦਕਰਵਾਦੀ ਲੇਖਕ ਅਤੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਪੁਰਾਣੇ ਸਾਥੀ ਸ੍ਰੀ ਕੇ. ਸੀ. ਸੁਲੇਖ 99 ਸਾਲ ਦੀ ਉਮਰ ਵਿੱਚ 16 ਅਕਤੂਬਰ 2025 ਸ਼ਾਮ 5 ਕੁ ਵਜੇ ਸਦੀਵੀ ਵਿਛੋੜਾ ਦੇ ਗਏ ਸਨ, ਦਾ ਅੰਤਮ ਸੰਸਕਾਰ 17 ਅਕਤੂਬਰ ਨੂੰ 25 ਸੈਕਟਰ ਚੰਡੀਗੜ੍ਹ ਵਿਖੇ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਦਾ ਪਰਿਵਾਰ ਅਤੇ ਹੋਰ ਬਹੁਤ ਸਾਰੇ ਸਕੇ ਸੰਬੰਧੀ, ਰਿਸ਼ਤੇਦਾਰ ਅਤੇ ਭਾਈਚਾਰੇ ਦੇ ਲੋਕਾਂ ਨੇ ਸ਼੍ਰੀ ਕੇ. ਸੀ. ਸੁਲੇਖ ਨੂੰ ਅੰਤਮ ਵਿਦਾਇਗੀ ਦਿੱਤੀ, ਜਿਨ੍ਹਾਂ ਦੇ ਵਿੱਚ ਡਾਕਟਰ ਰੌਣਕੀ ਰਾਮ, ਡਾਕਟਰ ਫਤਿਹ ਸਿੰਘ ਤੋਂ ਇਲਾਵਾ ਟੀ.ਆਰ. ਸਰੰਗਲ, ਸਾਬਕਾ ਮੁੱਖ ਸਕੱਤਰ ਪੰਜਾਬ ਨੇ ਭਾਵਭਿੰਨੀ ਸ਼ਰਧਾਂਜਲੀ ਦਿੰਦਿਆਂ ਕੇ. ਸੀ. ਸੁਲੇਖ ਸਾਹਿਬ ਬਾਰੇ ਵਿਚਾਰ ਰੱਖੇ। ਅਦਾਰਾ ਅੰਬੇਦਕਰ ਟਾਈਮਜ਼ ਅਤੇ Desh Doaba ਨੂੰ ਡਾਕਟਰ ਜੀ.ਸੀ. ਕੌਲ ਵੱਲੋਂ ਭੇਜੇ ਸ਼ੋਕ ਸੰਦੇਸ਼ ਵਿੱਚ ਕਿਹਾ ਗਿਆ ਕਿ ਸੁਲੇਖ ਸਾਹਿਬ ਦਾ ਸਦੀਵੀ ਵਿਛੋੜਾ ਬਹੁਤ ਹੀ ਦੁਖਦਾਇਕ ਅਤੇ ਚੌਂਕਾਉਣ ਵਾਲੀ ਖਬਰ ਹੈ, ਜੋ ਪਰਿਵਾਰ, ਸਮਾਜ ਅਤੇ ਅੰਬੇਡਕਰੀ ਅੰਦੋਲਨ ਲਈ ਇੱਕ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਅਦਾਰਾ ਅੰਬੇਦਕਰ ਟਾਈਮਜ਼ ਅਤੇ Desh Doaba ਲਈ ਲਿਖੀਆਂ ਲਿਖਤਾਂ ਲਈ ਉਹਨਾਂ ਨੂੰ ਯਾਦ ਕਰਦਿਆਂ ਨਿੱਘੀ ਸ਼ਰਧਾਂਜਲੀ ਦਿੰਦਾ ਹੈ ਅਤੇ ਸਮੂਹ ਸੁਲੇਖ ਪਰਿਵਾਰ ਦੇ ਨਾਲ ਦਿਲੀ ਦੁੱਖ ਪ੍ਰਗਟ ਕਰਦਾ ਹੈ। ਇਸ ਦੇ ਨਾਲ ਹੀ ਲੇਖਕ ਸਾਹਿਬਾਨ ਨੂੰ ਗੁਜ਼ਾਰਿਸ਼ ਕਰਦਾ ਹੈ ਕਿ ਕੇ. ਸੀ. ਸੁਲੇਖ ਜੀ ਬਾਰੇ ਆਪਣੀਆਂ ਯਾਦਾਂ ਨੂੰ ਸਾਡੇ ਨਾਲ ਸਾਂਝਾ ਕਰਨ, ਤਾਂ ਕਿ ਅਦਾਰਾ ਅੰਬੇਦਕਰ ਟਾਈਮਜ਼ ਅਤੇ Desh Doaba ਆਪਣੇ ਸਤਿਕਾਰਯੋਗ ਪਾਠਕਾਂ ਨੂੰ ਕੇ. ਸੀ. ਸੁਲੇਖ ਸ਼ਖਸੀਅਤ ਤੇ ਉਹਨਾਂ ਦੀਆਂ ਸਮਾਜ ਪ੍ਰਤੀ ਨਿਭਾਈਆਂ ਸੇਵਾਵਾਂ ਤੋਂ ਜਾਣੂ ਕਰਵਾ ਸਕੀਏ, ਕਿਉਂਕਿ ਲੇਖਕ ਜਾਂ ਸਮਾਜ ਸੇਵੀ ਸਾਰੀ ਉਮਰ ਤਾਂ ਦੂਸਰਿਆਂ ਬਾਰੇ ਲਿਖਦੇ ਹਨ ਅਤੇ ਭਲੇ ਹਿੱਤ ਕੰਮ ਕਰਦੇ ਹਨ। ਹੁਣ ਸਮਾਂ ਹੈ ਉਹਨਾਂ ਦੇ ਸੰਸਾਰ ਤੋਂ ਸਦੀਵੀ ਚਲੇ ਜਾਣ ਤੇ ਆਪਾਂ ਕੁਝ ਲਿਖ ਸਕੀਏ।
ਅੱਜ ਸ਼੍ਰੀ ਕਰਤਾਰ ਚੰਦ ਜੀ ਸੁਲੇਖ ਸਾਡੇ ਵਿੱਚ ਨਹੀਂ ਰਹੇ। ਉਹਨਾਂ ਦਾ ਕ੍ਰੀਮੇਸ਼ਨ ਤੇ ਅਸੀਂ ਆਏ ਹਾਂ ਸਾਰੇ ਹੀ। ਉਹ ਇੱਕ ਬਹੁਤ ਇਨਕਲਾਬੀ, ਰੈਵੋਲੂਸ਼ਨਰੀ ਔਰ ਬਾਬਾ ਸਾਹਿਬ ਦੇ ਨਾਲ ਜਿਨ੍ਹਾਂ ਜਿਨ੍ਹਾਂ ਵਿਅਕਤੀਆਂ ਨੇ ਕੰਮ ਕੀਤਾ, ਉਹਨਾਂ ਦੀ ਆਖਰੀ ਨਿਸ਼ਾਨੀ ਸੀਗੀ। ਅੱਜ ਉਹ ਵੀ ਸਾਡੇ ਕੋਲੋਂ ਖੁੱਸ ਗਈ ਹੈ। 1951 'ਚ ਜਦੋਂ ਬਾਬਾ ਸਾਹਿਬ ਆਏ ਸੀ ਜਲੰਧਰ, ਤੇ ਉਸ ਵੇਲੇ ਸੈਕਟਰੀ ਦਾ ਜਿਹੜੀ ਜ਼ਿੰਮੇਵਾਰੀ ਸੀ ਸਟੇਜ ਤੇ, ਉਹਨਾਂ ਨੇ ਨਿਭਾਈ ਸੀਗੀ। ਬਾਬਾ ਸਾਹਿਬ ਨਾਲ 1 ਟੂ 1 ਉਹਨਾਂ ਦਾ ਸੁਮੇਲ ਸੀ। ਉਹਨਾਂ ਨੇ ਉਸ ਵੇਲੇ ਵੀ ਬਾਬਾ ਸਾਹਿਬ ਦੀ ਜਿਹੜੀ ਪਾਰਟੀ ਤੇ ਕਾਰਜਕ੍ਰਮ 'ਚ ਉਹਨਾਂ ਦੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਲੰਬਾ ਸਮਾਂ ਉਹਨਾਂ ਨੇ ਜਿਹੜਾ ਸੀਗਾ ਬਾਬਾ ਸਾਹਿਬ ਵਾਲੀ ਜਿਹੜੀ ਪਾਰਟੀ ਸੀ, ਉਹਨਾਂ ਦੀ ਅਖਬਾਰ ਵੀ ਕੱਢੀ, ਉਹਦੇ ਐਡੀਟਰ ਵੀ ਰਹੇ ਔਰ ਉਸ ਤੋਂ ਬਾਅਦ ਵੀ ਅਨੇਕਾਂ ਕਿਤਾਬਾਂ ਉਹਨਾਂ ਨੇ ਲਿਖੀਆਂ। ਹਾਲਾਂਕਿ ਉਸ ਤੋਂ ਬਾਅਦ ਉਹ ਸਰਵਿਸ ਦੇ ਵਿੱਚ ਆ ਗਏ, ਲੰਮਾ ਸਮਾਂ ਪੰਜਾਬ ਗੌਰਮੈਂਟ ਦੇ ਵਿੱਚ ਬਹੁਤ ਸ਼ਲਾਘਾਯੋਗ ਸੇਵਾਵਾਂ ਦਿੱਤੀਆਂ ਔਰ ਉਸ ਤੋਂ ਬਾਅਦ ਨਾਲ ਨਾਲ ਉਹਨਾਂ ਨੇ ਬਾਬਾ ਸਾਹਿਬ ਦੀ ਯਾਦ ਦੇ ਵਿੱਚ ਅਨੁਸੂਚਿਤ ਜਾਤੀ ਦੀਆਂ ਪ੍ਰੋਬਲਮਾਂ ਸੰਬੰਧੀ ਔਰ ਜਦੋਂ ਵੀ ਕਿਸੇ ਕਿਸਮ ਦੀ ਕੋਈ ਕਲੈਰੀਫਿਕੇਸ਼ਨ ਅਸੀਂ ਲੈਣੀ ਹੁੰਦੀ ਸੀ, ਉਹਨਾਂ ਕੋਲ ਜਾਂਦੇ ਸਾਂ। ਉਹਨਾਂ ਨੇ ਪਿੱਛੇ ਅਨੇਕਾਂ ਕਿਤਾਬਾਂ ਲਿਖ ਕੇ ਛੱਡੀਆਂ ਨੇ, ਜਿਹੜੀਆਂ ਕਿ ਇੱਕ ਪ੍ਰੋਪਰ ਲਿਖਾਰੀ ਵਾਂਗ ਲਿਖੀਆਂ ਹੋਈਆਂ ਨੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਪੜ੍ਹਦੇ ਨੇ। ਸਾਨੂੰ ਵੀ ਜਦੋਂ ਕੋਈ ਸਮੱਸਿਆ ਆਉਂਦੀ ਹੈ ਜਾਂ ਕੋਈ ਕਲੈਰੀਫਿਕੇਸ਼ਨ ਲੈਣੀ ਹੁੰਦੀ ਹੈ ਤੇ ਉਹਨਾਂ ਦੀਆਂ ਹੀ ਕਿਤਾਬਾਂ ਪੜ੍ਹਦੇ ਹਾਂ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ ਉਹਨਾਂ ਨੂੰ ਭਰਪੂਰ ਸ਼ਰਧਾਂਜਲੀ ਪੇਸ਼ ਕਰਨ ਲਈ ਆਏ ਹਾਂ ਤੇ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਜਿਹੜਾ ਪਰਿਵਾਰ ਉਹ ਪਿੱਛੇ ਛੱਡ ਕੇ ਗਏ ਨੇ, ਉਹਨਾਂ ਦੀ ਤਰ੍ਹਾਂ ਹੀ ਉਹ ਵੀ ਇਨਕਲਾਬੀ ਰਹਿਣ ਅਤੇ ਆਪਣਾ ਅੱਛੇ ਢੰਗ ਦੇ ਨਾਲ ਉਹਨਾਂ ਦਾ ਆਪਣਾ ਜੀਵਨ ਬਤੀਤ ਕਰਨ ਅਤੇ ਉਹਨਾਂ ਦੀਆਂ ਅਭੁੱਲ ਯਾਦਾਂ ਜਿਹੜੀਆਂ ਨੇ ਕੇ.ਸੀ. ਸੁਲੇਖ ਸਾਹਿਬ ਦੀਆਂ, ਸਾਡਾ ਵੀ ਜਿਹੜਾ ਉਹਨਾਂ ਦਾ ਸੁਮੇਲ ਹੋਇਆ, ਉਹ ਅਸੀਂ ਕਦੀ ਨਹੀਂ ਭੁੱਲਾਂਗੇ। ਅਸੀਂ ਹਮੇਸ਼ਾ ਉਹਨਾਂ ਦੇ ਵਿੱਚੋਂ ਹੀ ਬਾਬਾ ਸਾਹਿਬ ਅੰਬੇਦਕਰ ਜੀ ਦੀ ਮੂਰਤ ਦੇਖੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।